ਅਸਤੀਫਾ ਐਵੇਂ ਨਹੀਂ ਦਿੱਤਾ, ਗਲ 'ਚ ਗੁੱਠਾ ਦੇ ਕੇ ਅਸਤੀਫਾ ਦਵਾਇਆ ਕਿ ਸਾਡੀ ਗੱਲ ਕਿਤੇ ਹੋਰ ਚੱਲ ਰਹੀ ਹੈ ਤੇ ਅਸੀਂ ਅੱਗੇ ਵਾਸਤੇ ਜਿਹੜਾ ਪੈਸਾ ਇਕੱਠਾ ਕਰਨਾ, ਇਲੈਕਸ਼ਨ ਲੜਨੇ ਹੈ 2027 ਦੀ, ਕਿ ਜਿੰਨੇ ਵੀ ਸਾਡੇ ਪ੍ਰਾਪਰਟੀ ਦੇ ਭਰਾ ਕੰਮ ਕਰਦੇ ਆ, ਇਹਨਾਂ ਦੀਆਂ ਰਜਿਸਟਰੀਆਂ ਤਹਿਸੀਲ ਦੇ ਅੰਦਰ ਖਰੜ ਦੇ ਵਿੱਚ ਜਦੋਂ ਤੱਕ ਅਨਮੋਲ ਗਗਨ ਮਾਨ ਇਹਨਾਂ ਦੀ ਕੋਠੀ ਤੋਂ ਫੋਨ ਨਹੀਂ ਆਉਂਦਾ ਸੀ, ਉਦੋਂ ਤੱਕ ਇਹਨਾਂ ਵਿਚਾਰਿਆਂ ਦੀ ਰਜਿਸਟਰੀ ਨਹੀਂ ਹੁੰਦੀ ਸੀ। ਕਰੱਪਸ਼ਨ ਦੇ ਵਿੱਚ ਸਭ ਤੋਂ ਮੋਹਰੀ ਜਿਹੜਾ ਹਲਕਾ ਰਿਹਾ ਉਹ ਖਰੜ ਹੈ। ਭਾਵੇਂ ਰੇਤਾ ਹੈ, ਭਾਵੇਂ ਇੱਟਾਂ ਹੈ, ਭਾਵੇਂ ਰਜਿਸਟਰੀ ਹੈ, ਭਾਵੇਂ ਕੋਈ ਨਕਸ਼ਾ ਹੈ, ਭਾਵੇਂ ਕੋਈ ਕਾਰਪੋਰੇਸ਼ਨ ਹੈ, ਭਾਵੇਂ ਕੋਈ ਪੁੱਡਾ ਗਮਾਡਾ ਦਾ ਕੋਈ ਵੀ ਕੰਮ ਹੈ, ਜਦੋਂ ਤੱਕ ਇੱਥੋਂ ਅਨਮੋਲ ਗਗਨ ਮਾਨ ਜੀ ਉੱਥੋਂ ਉਹਨਾਂ ਦਾ ਫੋਨ ਨਹੀਂ ਜਾਂਦਾ, ਉਹਨਾਂ ਦੇ ਪੀਏ ਉਹਨਾਂ ਦੇ ਜਿਹੜੇ ਰੱਖੇ ਹੋਏ ਹੈ ਭਰਾ, ਸਾਰਾ ਪਰਿਵਾਰ ਲੱਗਿਆ ਵਾ। ਜਿਹੜੀ ਜ਼ਮੀਨ ਹੈ ਆ ਨਾਲੇ ਨਾਲ ਆ, ਤੁਹਾਨੂੰ ਪਤਾ ਕੁਰਾਲੀ ਹਲਕੇ ਦੇ ਵਿੱਚ ਇਹਨਾਂ ਦੀ ਜ਼ਮੀਨ ਹੈ, ਕਿਉਂਕਿ ਰੌਲਾ ਪੈ ਜਾਂਦਾ ਹੁੰਦਾ। ਇਹ ਲੋਕ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ, ਜਦੋਂ ਪਤਾ ਲੱਗਦਾ ਕਿ ਹਾਂਜੀ ਆਹ ਵੀ ਅਨਮੋਲ ਗਗਨ ਮਾਨ ਨੇ ਲੈ ਲਈ, ਇਹ ਵੀ ਲੈ ਲਈ, ਅਨਮੋਲ ਗਗਨ ਮਾਨ ਨੇ ਲੈ ਲਈ।
ਇਸ ਇਲਾਕੇ ਦੇ ਬੱਚਾ ਬੱਚਾ ਜਾਣਦਾ, ਇਸ ਬੀਬੀ ਨੇ ਪਿਛਲੇ 3.5 ਸਾਲ ਦੇ ਵਿੱਚ ਇਹਨੇ ਰੱਜ ਕੇ ਕਰਪਸ਼ਨ ਕੀਤੀ ਹੈ। ਇਹ ਅਨਮੋਲ ਗਗਨ ਮਾਨ ਨੇ ਜਿਹੜੇ ਜਾਲੀ ਨਕਸ਼ੇ ਬਿਲਡਰਾਂ ਨੂੰ ਡਰਾ ਕੇ, ਬਿਲਡਰਾਂ ਨੂੰ ਧਮਕਾ ਕੇ, ਬਿਲਡਰਾਂ ਦੇ ਖਿਲਾਫ ਬਿਆਨਬਾਜ਼ੀ ਕਰਕੇ, ਉਹਨਾਂ ਦੇ ਨਾਲ ਹਿੱਸਾ ਪੱਤੀ ਕਰਕੇ, ਉਹਨਾਂ ਦੇ ਨਾਲ ਉਹਨਾਂ ਤੋਂ ਵਸੂਲੀ ਕਰਦੀ ਰਹੀ ਹੈ। ਜਿਹੜਾ ਵੀ ਤੁਸੀਂ ਪੱਥਰ ਪੱਟੋਗੇ ਜਾਂ ਜਿਹੜੇ ਵੀ ਤੁਸੀਂ ਬੰਦੇ ਨੂੰ ਛੇੜੋਗੇ ਜਾਂ ਜਿਹੜੀ ਵੀ ਕਲੋਨੀ, ਜਿਹੜੇ ਵੀ ਬਿਲਡਰ ਕੋਲ ਜਾਓਗੇ, ਇੱਥੇ ਤੁਹਾਨੂੰ ਮੈਂ ਦੱਸ ਦਿਆਂ ਕਿ ਹਰ ਇੱਕ ਮਹੀਨੇ ਬਾਅਦ ਇੱਥੇ ਜਿਹੜੇ ਈਓ ਹੈ ਉਹਦੀ ਟਰਾਂਸਫਰ ਹੁੰਦੀ ਰਹੀ। ਇਹ ਆਪਣੇ ਉਸ ਈਓ ਨੂੰ ਲੱਭਦੇ ਰਹੇ ਜਿਹੜਾ ਇਹਨਾਂ ਨੂੰ ਸਿੱਧੇ ਤੌਰ ਤੇ ਮੋਟੀ ਕਮਾਈ ਕਰਕੇ ਦਵੇ। ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤਤਕਾਲੀ ਮੁੱਖ ਮੰਤਰੀ ਨੂੰ ਚੈਲੰਜ ਕੀਤਾ ਸੀ ਕਿ ਕੈਪਟਨ ਸਾਹਿਬ ਤੁਸੀਂ ਸਰਕਾਰ ਛੱਡੋ, ਅਸੀਂ 5 ਮਿੰਟ ਦੇ ਵਿੱਚ 23 ਫਸਲਾਂ ਦੇ ਉੱਤੇ MSP ਦੇਵਾਂਗੇ। ਮੈਂ ਅੱਜ ਅਨਮੋਲ ਗਗਨ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸਾਨਾਂ ਨੂੰ 23 ਫਸਲਾਂ ਤੇ 5 ਮਿੰਟ ਵਿੱਚ ਜਿਹੜੀ MSP ਤਾਂ ਨਹੀਂ ਦਿੱਤੀ, ਪਰ ਤੁਸੀਂ 5 ਮਿੰਟਾਂ ਦੇ ਵਿੱਚ ਇਸ ਸਰਕਾਰ ਤੋਂ ਜਿਹੜਾ ਚੁਟਕੀ ਮਾਰ ਕੇ ਰੁਖਸਤ ਹੋ ਗਏ।
ਜੇ ਕੋਈ ਪਿੰਡ ਹੈ ਖਰੜ ਦੇ ਵਿੱਚ, ਪਿੰਡ ਕਿੰਨੇ ਸਾਰੇ ਪਿੰਡ ਪੈਂਦੇ ਆ, ਉਹਨਾਂ ਦੇ ਜਿਹੜੇ ਇੱਕ ਨੰਬਰ ਹੁੰਦਾ ਬਾੜੇ ਦਾ ਖਸਰਾ ਨੰਬਰ, ਉਹਨਾਂ ਦੀਆਂ ਰਜਿਸਟਰੀਆਂ ਵੀ ਪੈਸੇ ਲੈ ਕੇ ਹੁੰਦੀਆਂ ਸੀ, ਜਦੋਂ ਕਿ ਸਰਕਾਰ ਨੇ ਬੋਰਡ ਲਿਖ ਕੇ ਲਾਏ ਹੋਏ ਨੇ ਹਰ ਇੱਕ ਤਹਿਸੀਲ ਦੇ ਵਿੱਚ ਈਜੀ ਰਜਿਸਟਰੀ।
ਵਿਜੀਲੈਂਸ ਇਹਨਾਂ ਦਾ ਪਿੰਜਰੇ ਦਾ ਤੋਤਾ, ਪੰਜਾਬ ਸਰਕਾਰ ਦਾ ਪਿੰਜਰੇ ਦਾ ਤੋਤਾ, ਲੋਕਲ ਏਜੰਸੀ ਹੈ। ਇਹ ਆਪਣੀ ਸੁਵਿਧਾ ਅਨੁਸਾਰ ਉਹਨੂੰ ਵਰਤਦੇ ਆ। ਜਿਹਨੂੰ ਦਿਲ ਕਰਦਾ ਕਿਸੇ ਦੀ ਕਿੱਟੀ ਮਰੋੜ ਦਿਓ, ਜਿਹਨੂੰ ਦਿਲ ਕਰਦਾ ਕਿਸੇ ਨੂੰ ਛੱਡ ਦਿਓ। ਵਿਧਾਨ ਸਭਾ ਦੀ ਪਵਿੱਤਰ ਸਦਨ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਖੜ ਕੇ ਮਿਮਿਕਰੀ ਕਰਦੇ ਆ। ਉੱਥੇ ਜਾ ਕੇ ਇਸ ਤਰ੍ਹਾਂ ਦੀ ਲੜਾਈ ਝਗੜਾ ਜਿਵੇਂ ਪਿੰਡ ਦੀਆਂ ਗਲੀਆਂ ਦੇ ਵਿੱਚ ਜਿਹੜੀਆਂ ਔਰਤਾਂ ਆਪਸ ਦੇ ਵਿੱਚ ਪਿੰਡਾਂ ਦੀਆਂ ਲੜਾਈ ਕਰਦੀਆਂ ਨੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਚੁਟਕੀ ਮਾਰ ਕੇ 5 ਮਿੰਟਾਂ ਦੇ ਵਿੱਚ ਐਮਐਸਪੀ ਦੇਣ ਵਾਲੇ ਬੀਬੀ ਅਨਮੋਲ ਗਗਨ ਮਾਨ, ਜਿਹੜੇ ਆਮ ਆਦਮੀ ਪਾਰਟੀ ਤੋਂ 2022 ਦੇ ਵਿੱਚ ਖਰੜ ਹਲਕੇ ਤੋਂ ਐਮਐਲਏ ਚੁਣੇ ਜਾਂਦੇ ਨੇ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਤੇ ਇਹ ਅਸਤੀਫੇ ਦੇ ਪਿੱਛੇ ਵੱਡੇ ਕਾਰਨ ਕੀ ਹੋ ਸਕਦੇ ਨੇ, ਇਹਦੇ ਬਾਰੇ ਗੱਲਬਾਤ ਕਰਨ ਵਾਸਤੇ ਅਸੀਂ ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ ਤੇ ਇੱਥੋਂ ਦੇ ਵਸਨੀਕ ਨੇ, ਗੱਲਬਾਤ ਕਰਦੇ ਹਾਂ। ਸ਼ਮਸ਼ੇਰ ਸਿੰਘ ਪੁਰਖਾਲਵੀ ਇੱਥੇ ਪਹੁੰਚੇ ਨੇ। ਪੁਰਖਾਲਵੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਢਿੱਲੋਂ ਸਾਹਿਬ, ਤੁਹਾਡੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਚੁਟਕੀ ਮਾਰ ਕੇ 5 ਮਿੰਟਾਂ ਦੇ ਵਿੱਚ ਐਮਐਸਪੀ ਦਿਵਾਉਣ ਵਾਲੀ ਬੀਬੀ ਅਨਮੋਲ ਗਗਨ ਮਾਨ, ਕਹਿੰਦੇ ਉਹਨਾਂ ਨੇ ਵਿਧਾਇਕੀ ਤੋਂ ਵੀ ਅਸਤੀਫਾ ਦੇ ਦਿੱਤਾ, ਉਹਦੇ ਪਿੱਛੇ ਕਾਰਨ ਕੀ ਹੋ ਸਕਦਾ ਜੀ?
ਦੇਖੋ, ਸਿਆਣੇ ਕਹਿੰਦੇ ਆ ਵੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਕੀਤੇ ਵਾਅਦਿਆਂ ਤੇ ਚੱਲਣਾ ਬੜਾ ਔਖਾ ਹੈ। ਇਹ ਜਿਹੜੀ ਬੀਬੀ ਦਾ ਤੁਸੀਂ ਜ਼ਿਕਰ ਕਰਦੇ ਹੋ, ਇਹ ਹਮੇਸ਼ਾ ਚਰਚਾ ਦੇ ਵਿੱਚ ਰਹੀ ਹੈ, ਕਿਉਂਕਿ ਮੈਂ ਤੁਹਾਨੂੰ ਇੱਥੇ ਸਪਸ਼ਟ ਕਰ ਦਿਆਂ ਕਿ ਜਿਹੜਾ ਬੰਦਾ ਕੱਟੜ ਬੇਈਮਾਨ ਹੋਏਗਾ, ਉਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਦਾ ਟੈਗ ਆਪਣੇ ਮੱਥੇ ਦੇ ਉੱਤੇ, ਆਪਣੇ ਫਰੰਟ ਦੇ ਉੱਤੇ ਲਾ ਕੇ ਹਮੇਸ਼ਾ ਚੱਲਦਾ ਰਹੇਗਾ। ਸੋ ਇਹੀ ਕੰਮ ਜਿਹੜਾ ਇਸ ਬੀਬੀ ਦਾ ਰਿਹਾ। ਇਹ ਬੀਬੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਲੋਕ ਮੁੱਦਿਆਂ ਦੀ ਗੱਲ ਕਰਦੀ ਸੀ, ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਸੀ, ਪੰਜਾਬ ਦੀ ਬਿਹਤਰੀ ਦੀ ਗੱਲ ਕਰਦੀ ਸੀ, ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣ ਦੀ ਗੱਲ ਕਰਦੀ ਸੀ। ਕਿਸਾਨਾਂ ਨੂੰ ਭਰਮਾਉਣ ਦੇ ਲਈ, ਪਸਮਾਉਣ ਦੇ ਲਈ, ਉਹਨਾਂ ਤੋਂ ਜਿਹੜਾ ਉਹਨਾਂ ਨੂੰ ਕੈਸ਼ ਕਰਨ ਦੇ ਲਈ 5 ਮਿੰਟਾਂ ਦੇ ਵਿੱਚ ਐਮਐਸਪੀ ਦੇਣ ਦਾ ਵਾਅਦਾ ਕਰਦੀ ਸੀ। ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤਤਕਾਲੀ ਮੁੱਖ ਮੰਤਰੀ ਨੂੰ ਚੈਲੰਜ ਕੀਤਾ ਸੀ ਕਿ ਕੈਪਟਨ ਸਾਹਿਬ, ਤੁਸੀਂ ਸਰਕਾਰ ਛੱਡੋ, ਅਸੀਂ 5 ਮਿੰਟ ਦੇ ਵਿੱਚ 23 ਫਸਲਾਂ ਦੇ ਉੱਤੇ ਐਮਐਸਪੀ ਦੇਵਾਂਗੇ। ਮੈਂ ਅੱਜ ਅਨਮੋਲ ਗਗਨ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸਾਨਾਂ ਨੂੰ 23 ਫਸਲਾਂ ਤੇ 5 ਮਿੰਟ ਵਿੱਚ ਜਿਹੜੀ ਐਮਐਸਪੀ ਤਾਂ ਨਹੀਂ ਦਿੱਤੀ, ਪਰ ਤੁਸੀਂ 5 ਮਿੰਟਾਂ ਦੇ ਵਿੱਚ ਇਸ ਸਰਕਾਰ ਤੋਂ ਜਿਹੜਾ ਚੁਟਕੀ ਮਾਰ ਕੇ ਰੁਖਸਤ ਹੋ ਗਏ, ਉਹਦਾ ਕਾਰਨ ਸਿੱਧੇ ਤੌਰ ਤੇ ਮੈਂ ਤੁਹਾਨੂੰ ਦੱਸ ਦਿਆਂ ਢਿੱਲੋਂ ਸਾਹਿਬ, ਇਸ ਇਲਾਕੇ ਦੇ ਬੱਚਾ ਬੱਚਾ ਜਾਣਦਾ, ਇਸ ਬੀਬੀ ਨੇ ਪਿਛਲੇ 3.5 ਸਾਲ ਦੇ ਵਿੱਚ, ਚਾਹੇ ਉਹ ਮਿਊਨਿਸਪਲ ਕੌਂਸਲ ਦੀ ਗੱਲ ਹੋਵੇ, ਚਾਹੇ ਉਹ ਮਿਊਨਿਸਪਲ ਕੌਂਸਲ ਖਰੜ ਦੀ ਗੱਲ ਹੋਵੇ, ਮਿਊਨਿਸਪਲ ਕੌਂਸਲ ਤੁਹਾਡੇ ਕੁਰਾਲੀ ਦੀ ਗੱਲ ਹੋਵੇ, ਨਗਰ ਕੌਂਸਲ ਨਵਾਂ ਗਰਾਉਂ ਦੀ ਗੱਲ ਹੋਵੇ, ਇਹਨੇ ਰੱਜ ਕੇ ਕਰਪਸ਼ਨ ਕੀਤੀ ਹੈ। ਇਹਦੇ ਵਿੱਚ ਮੈਂ ਤੁਹਾਨੂੰ ਸਿੱਧੇ ਤੌਰ ਤੇ ਦੱਸ ਦਿਆਂ, ਇਹਨਾਂ ਨੇ ਆਪਣੇ ਜਿਹੜੇ ਮੋਨੋਪੋਲੀ ਬਣਾ ਕੇ ਠੇਕੇਦਾਰ ਲਿਆ ਕੇ ਉਹਨਾਂ ਤੋਂ 60-60% ਲੈਸ ਕੰਮ ਰੇਟ ਪਵਾ ਕੇ, ਔਰ ਤੁਸੀਂ ਦੱਸੋ ਮੈਨੂੰ, ਤੁਸੀਂ ਦੱਸੋ ਕਿ ਇੱਕ CSR ਦੇ ਰੂਲ ਨੇ ਜਿਹੜਾ ਸਰਕਾਰ ਵੱਲੋਂ ਕਿਸੇ ਵੀ ਚੀਜ਼ ਦੇ, ਕਿਸੇ ਵੀ ਕੰਮ ਦੇ ਰੇਟ ਜਿਹੜੇ ਆ ਤੈਅ ਕੀਤੇ ਜਾਂਦੇ ਆ। ਜੇ ਕੋਈ ਠੇਕੇਦਾਰ ਤੈਅਸ਼ੁਦਾ ਰੇਟਾਂ ਤੋਂ 60% ਲੈਸ ਕੰਮ ਪਾ ਰਿਹਾ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ 60% ਕਿਵੇਂ ਪੋਸੀਬਲ ਆ ਉਹ ਕੰਮ ਕਰਨਾ। ਸੋ ਮੈਂ ਤੁਹਾਨੂੰ ਇੱਥੇ ਸਪਸ਼ਟ ਕਰ ਦਿਆਂ, ਇਸ ਬੀਬੀ ਨੇ ਆਪਣੇ ਚਹੇਤੇ ਠੇਕੇਦਾਰਾਂ ਨੂੰ ਇੱਥੇ ਰੱਖਿਆ, ਉਹਨਾਂ ਨੂੰ ਕਾਇਦੇ ਕਾਨੂੰਨ ਸਰਕਾਰੀ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਉਹਨਾਂ ਨੂੰ ਜਿਹੜੇ ਟੈਂਡਰ ਦਿੱਤੇ ਗਏ ਔਰ 60% ਲੈਸ ਪਵਾ ਕੇ ਮੋਨੋਪੋਲੀ ਬਣਾ ਕੇ ਆਪਣੇ ਠੇਕੇਦਾਰਾਂ ਤੋਂ ਜਾਲੀ ਬਿੱਲ ਬਣਾ ਕੇ 18 ਤੋਂ ਲੈ ਕੇ 20% ਕਮਿਸ਼ਨ ਮਿਊਨਿਸਪਲ ਕੌਂਸਲ ਖਰੜ ਦੇ ਵਿੱਚ ਔਰ ਮਿਊਨਿਸਪਲ ਕੌਂਸਲ ਕੁਰਾਲੀ ਦੇ ਵਿੱਚ ਔਰ ਨਗਰ ਕੌਂਸਲ ਨਵਾਂ ਗਰਾਊਂਡ ਦੇ ਵਿੱਚ ਇਹ ਲੈਂਦੇ ਰਹੇ। ਔਰ ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਇਹ ਬੀਬੀ ਕੈਮਰਾ ਲੈ ਕੇ ਆਪਣੇ ਚਹੇਤੇ ਪੱਤਰਕਾਰਾਂ ਨੂੰ, ਜਿਹੜੇ ਟੁੱਕੜ ਬੋਚ ਪੱਤਰਕਾਰ, ਉਹਨਾਂ ਨੂੰ ਨਾਲ ਲੈ ਕੇ, ਆਪਣਾ ਕੈਮਰਾ ਨਾਲ ਲੈ ਕੇ ਇਹ ਲੋਕਾਂ ਦੇ ਕਦੇ ਕਹਿੰਦੇ ਸੀ ਜੀ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਹੋਗੀ ਇਹਨੂੰ ਢਾਹ ਦਿਓ ਜੀ, ਤੇ ਇੱਕ ਵਾਰ ਜਾ ਕੇ ਗੇੜਾ ਮਾਰ ਆਉਂਦੀ ਸੀ, ਥੋੜਾ ਜਿਹਾ ਜਿਹੜਾ ਪੰਜਾ ਮਾਰ ਦਿੰਦੀ ਸੀ, ਪੀਲਾ ਪੰਜਾ, ਉਸ ਤੋਂ ਬਾਅਦ ਉਹਦੇ ਨਾਲ ਸੈਟਿੰਗ ਕਰਕੇ ਪੈਸੇ ਲੈ ਕੇ
ਇਹ ਮਤਲਬ ਇਹ ਕਹਿ ਸਕਦੇ ਹਾਂ ਕਿ ਜਲੰਧਰ ਜਿਹੜੇ ਜਿਹੜੇ ਕੰਮ ਰਮਨ ਅਰੋੜਾ ਵੱਲੋਂ ਕੀਤੇ ਜਾਂਦੇ ਸੀਗੇ, ਉਹੀ ਖਰੜ ਦੀ ਐਮਐਲਏ ਬੀਬੀ ਅਨਮੋਲ ਗਗਨ ਮਾਨ ਵੱਲੋਂ ਆਪਣੇ ਹਲਕੇ 'ਚ ਕੀਤੇ ਜਾਂਦੇ ਸੀਗੇ।
ਬਿਲਕੁਲ ਕੀਤੇ ਜਾਂਦੇ ਸੀ। ਅਨਮੋਲ ਗਗਨ ਮਾਨ ਨੇ ਜਿਹੜੇ ਜਾਲੀ ਨਕਸ਼ੇ ਬਿਲਡਰਾਂ ਨੂੰ ਡਰਾ ਕੇ, ਬਿਲਡਰਾਂ ਨੂੰ ਧਮਕਾ ਕੇ, ਬਿਲਡਰਾਂ ਦੇ ਖਿਲਾਫ ਬਿਆਨਬਾਜ਼ੀ ਕਰਕੇ, ਉਹਨਾਂ ਦੇ ਨਾਲ ਹਿੱਸਾ ਪੱਤੀ ਕਰਕੇ, ਉਹਨਾਂ ਦੇ ਨਾਲ ਉਹਨਾਂ ਤੋਂ ਵਸੂਲੀ ਕਰਦੀ ਰਹੀ ਹੈ। ਇੱਥੇ ਜਿੰਨੇ ਵੀ ਗੈਰ ਕਾਨੂੰਨੀ ਕੰਮ, ਗੈਰ ਕਾਨੂੰਨੀ ਉਸਾਰੀਆਂ, ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ ਇੱਥੇ ਵਿਕਸਿਤ ਹੋਈਆਂ, ਤੁਸੀਂ ਦੇਖਿਆ ਪਿੱਛੇ ਜਿਹੜਾ ਬਰਸਾਤ ਦੇ ਵਿੱਚ ਵੀ ਇੱਥੇ ਕੋਠੀ ਜਿਹੜੀ ਗਿਰ ਗਈ, ਉਹਦੇ ਖਿਲਾਫ ਇਹਨੇ ਬੜੇ ਬਿਆਨ ਦਿੱਤੇ ਟੀਵੀ ਦੇ ਉੱਤੇ ਆ ਕੇ ਕਿ ਮੈਂ ਇਹ ਕਰ ਦੂੰਗੀ, ਮੈਂ ਫਲਾਣਾ ਕਰ ਦੂੰਗੀ, ਮੈਂ ਇਹਨਾਂ ਨੂੰ ਤਬਾਹ ਕਰ ਦੂੰਗੀ, ਮੈਂ ਚੱਲਣ ਨਹੀਂ ਦੇਣਾ, ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿ ਮੈਂ ਬਹੁਤ ਇਮਾਨਦਾਰ ਹੈ, ਮੈਂ ਇੱਥੇ ਅੱਜ ਤੋਂ ਬਾਅਦ ਇੱਥੇ ਚੱਲਣ ਨਹੀਂ ਦੇਣੀ, ਬੇਈਮਾਨੀ ਚੱਲਣ ਨਹੀਂ ਦੇਣੀ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ, ਜਿਹੜਾ ਬੰਦਾ ਇਮਾਨਦਾਰੀ ਦੀ ਦੁਹਾਈ ਪਾਉਂਦਾ ਹੈ ਉਹ ਜ਼ਮਾਨੇ ਦੇ ਵਿੱਚ ਸਭ ਤੋਂ ਭ੍ਰਿਸ਼ਟ, ਸਭ ਤੋਂ ਕਰਪਟ, ਸਭ ਤੋਂ ਬੇਈਮਾਨ ਹੈ। ਇਹ ਬੀਬੀ ਨੇ 3.5 ਸਾਲ ਦੇ ਵਿੱਚ ਇਸ ਹਲਕੇ, ਖਰੜ ਹਲਕੇ ਦੇ ਵਿੱਚ ਇਹਨੇ ਪੂਰੀ ਲੁੱਟ ਖਸੁੱਟ ਕੀਤੀ ਹੈ। ਔਰ ਮੈਂ ਤੁਹਾਡੇ ਇਸ ਜ਼ਿੰਮੇਵਾਰ ਚੈਨਲ ਜਰੀਏ ਕੇਂਦਰੀ ਏਜੰਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਜੇ ਤੁਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣ ਕੇ ਉਹਨਾਂ ਦੀ ਜਿਹੜੀ ਗਹਿਰਾਈ ਨਾਲ ਨਿਰਪੱਖ ਉੱਚ ਪੱਧਰੀ ਜਾਂਚ ਕਰੀ ਜਾਵੇ, ਇਹਨੇ ਕਿੰਨੀਆਂ ਪ੍ਰਾਪਰਟੀਆਂ 3.5 ਸਾਲ ਦੇ ਵਿੱਚ ਬਣਾਈਆਂ, ਇਹਨਾਂ ਦਾ ਸਮੁੱਚਾ ਪਰਿਵਾਰ ਇੱਥੇ ਮਤਲਬ ਲੋਕਾਂ ਨੂੰ ਕੰਮ ਕਰਨ ਦੇ ਨਾਂ ਦੇ ਉੱਤੇ ਹਰ ਤਰੀਕੇ ਦੀ ਇਹਨਾਂ ਨੇ ਲੁੱਟ ਖਸੁੱਟ ਮਚਾਈ ਹੈ। ਇਹਨਾਂ ਨੇ ਇਸ ਹਲਕੇ ਦੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਲੋਕਾਂ ਨੂੰ ਸੁੱਖ ਸੁਵਿਧਾਵਾਂ ਦੇਣ ਦੀ ਗੱਲ ਕਰਨ ਵਾਲੇ ਆਪ ਲੋਕਾਂ ਨੂੰ ਜਿਹੜਾ ਟਿੰਡ ਮੁੰਡ ਕਰਕੇ, ਲੋਕਾਂ ਨੂੰ ਲੁੱਟ ਕੇ, ਲੋਕਾਂ ਦੀ ਖੱਲ ਲਾਹ ਕੇ, ਲੋਕਾਂ ਦੀ ਸਕਿਨ ਲਾਹ ਕੇ ਹੁਣ ਜਿਹੜੇ 5 ਮਿੰਟ ਦੇ ਵਿੱਚ ਰੁਖਸਤ ਹੋ ਗਏ।
ਤੇ ਕਿੰਨਾ ਕੁ ਪੈਸਾ ਕਮਾ ਲਿਆ ਹੋਊਗਾ ਜੀ ਬੀਬੀ ਅਨਮੋਲ ਗਗਨ ਮਾਨ ਨੇ? ਜਿਹੜੇ ਆਪਾਂ ਨੂੰ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਸੀਗੇ, ਉਹਨਾਂ ਨੇ ਉੱਪਰੋਂ ਪੈਸਾ ਕਿੰਨਾ ਕੁ ਕਮਾ ਲਿਆ ਜੀ?
ਮੈਂ ਕਿਹਾ ਦੇਖੋ, ਇਸ ਗੱਲ ਦੀ ਗਿਣਤੀ ਤਾਂ ਕਰਨੀ ਕੋਈ ਮਤਲਬ ਜਿਹੜੀ ਵਾਜਬ ਨਹੀਂ ਹੈਗੀ, ਕਿਸੇ ਕੋਲ ਕੋਈ ਸਪਸ਼ਟ ਅੰਕੜੇ ਤਾਂ ਨਹੀਂ ਦਿੱਤੇ ਜਾ ਸਕਦੇ, ਪਰ ਇਹ ਹੈ ਵੀ ਜਿਹੜਾ ਵੀ ਤੁਸੀਂ ਪੱਥਰ ਪੱਟੋਗੇ ਜਾਂ ਜਿਹੜੇ ਵੀ ਤੁਸੀਂ ਬੰਦੇ ਨੂੰ ਛੇੜੋਗੇ ਜਾਂ ਜਿਹੜੀ ਵੀ ਕਲੋਨੀ, ਜਿਹੜੇ ਵੀ ਬਿਲਡਰ ਕੋਲ ਜਾਓਗੇ ਜਾਂ ਜਿਹੜੇ ਵੀ ਈਓ ਇੱਥੇ ਮਿਊਨਿਸਪਲ ਕੌਂਸਲ ਖਰੜ ਦੇ ਵਿੱਚ, ਇੱਥੇ ਤੁਹਾਨੂੰ ਮੈਂ ਦੱਸ ਦਿਆਂ ਕਿ ਹਰ ਇੱਕ ਮਹੀਨੇ ਬਾਅਦ ਇੱਥੇ ਜਿਹੜੇ ਈਓ ਹੈ ਉਹਦੀ ਟਰਾਂਸਫਰ ਹੁੰਦੀ ਰਹੀ। ਇਹ ਆਪਣੇ ਉਸ ਈਓ ਨੂੰ ਲੱਭਦੇ ਰਹੇ ਜਿਹੜਾ ਇਹਨਾਂ ਨੂੰ ਸਿੱਧੇ ਤੌਰ ਤੇ ਮੋਟੀ ਕਮਾਈ ਕਰਕੇ ਦਵੇ। ਸੋ ਇਹਨਾਂ ਦਾ ਇੱਕ ਨੁਕਾਤੀ ਪ੍ਰੋਗਰਾਮ ਸੀ ਕਿ ਲੋਕਾਂ ਨੂੰ ਲੁੱਟਣਾ, ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ। ਔਰ ਤੁਸੀਂ ਦੇਖਿਆ ਬੀਤੇ ਸਮੇਂ ਦੌਰਾਨ ਇੱਥੇ ਮੈਂ ਕਹਿੰਦਾ ਜੀ, ਇੱਕ ਕਿਤੇ ਲੁੱਕ ਨਹੀਂ ਪਈ, ਕਿਤੇ ਪੀਸੀ ਨਹੀਂ ਪਈ, ਕੋਈ ਕੰਮ ਨਹੀਂ ਹੋਇਆ, ਜਾਲੀ ਬਿੱਲ ਬਣੇ ਆ, ਸਾਰਾ ਕੁਝ ਜਿਹੜਾ ਇੱਥੇ ਫੇਕ ਚੱਲਿਆ। ਕੋਈ ਇਸ ਹਲਕੇ ਦੀ ਜਿਹੜੀ ਮਤਲਬ ਦ੍ਰਿਸ਼ਟਾਂਤ ਹੈ, ਇਸ ਹਲਕੇ ਦੀ ਜਿਹੜੀ ਦੁਰਦਸ਼ਾ ਹੈ, ਉਹ ਤੁਸੀਂ ਦੇਖ ਸਕਦੇ ਹੋ। ਨਾ ਕੋਈ ਸੜਕ ਬਣੀ ਹੈ, ਨਾ ਕੋਈ ਗਲੀ ਬਣੀ ਹੈ, ਨਾ ਕੋਈ ਬਿਲਡਿੰਗ ਬਣੀ ਹੈ, ਨਾ ਕੋਈ ਸਕੂਲ ਬਣਿਆ, ਨਾ ਕੋਈ ਕਾਲਜ ਬਣਿਆ, ਨਾ ਕੋਈ ਬ੍ਰਿਜ ਬਣਿਆ, ਨਾ ਕੋਈ ਹੋਰ ਲੋਕਾਂ ਨੂੰ ਸੁੱਖ ਸੁਵਿਧਾ, ਨਾ ਕਜੌਲੀ ਵਾਟਰ ਵਰਕਸ ਦੀ ਜਿਹੜੀ ਇਹ 2022 ਤੋਂ ਪਹਿਲਾਂ ਇਸ ਗੱਲ ਦੇ ਢੰਡੋਰਾ ਪਿੱਟਦੇ ਸੀ ਕਿ ਕਜੌਲੀ ਵਾਟਰ ਵਰਕਸ ਜਿਹੜਾ ਹਲਕਾ ਖਰੜ ਨੂੰ ਦੇ ਵਸਨੀਕਾਂ ਨੂੰ ਦੇਣਾ, ਉਹ ਅੱਜ ਤੱਕ ਨਹੀਂ ਦੇ ਸਕੇ।
ਇਹ ਜਿਹੜਾ ਅਸਤੀਫਾ ਦਿਵਾਉਣਾ ਸੀਗਾ, ਇਹ ਫਿਕਸ ਹੋਇਆ ਮੈਚ ਸੀਗਾ? ਇਹ ਜਿਹੜਾ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਇਹ ਫਿਕਸ ਹੋਇਆ ਮੈਚ ਸੀਗਾ ਜੀ?
ਦੇਖੋ ਜੀ, ਇਹ ਗੱਲ ਹੈਗੀ ਹੈ ਕਿ ਇਹ ਜਿਹੜੀ ਇੱਕ ਅਨਮੋਲ ਕਹਿੰਦੇ ਜੀ ਇੱਕ ਨੂੰ ਕੀ ਰੋਂਦਾ, ਇੱਥੇ ਤਾਂ ਆਵੇ ਹੀ ਉੱਤੇ ਹੈ। ਆਮ ਆਦਮੀ ਪਾਰਟੀ ਦਾ ਹਰ ਲੀਡਰ, ਹਰ ਐਮਐਲਏ, ਹਰ ਕੈਬਨਿਟ ਮੰਤਰੀ ਜਿਹੜਾ ਉਹ ਬੇਈਮਾਨ ਹੈ। ਮੈਂ ਤੁਹਾਨੂੰ ਕਹਿੰਦਾ ਕੱਟੜ ਬੇਈਮਾਨ ਹੈ, ਜਿਹਦੀ ਮਰਜ਼ੀ ਪੂੰਛ ਨੂੰ ਹੱਥ ਲਾ ਲਓ, ਸਾਰੇ ਕਰੰਟ ਮਾਰਦੇ ਆ। ਹੁਣ ਇਹ ਮਤਲਬ ਆਪਣੇ ਬੰਦਿਆਂ ਦੇ ਰਾਹੀਂ ਲੋਕਾਂ ਦੀ ਲੁੱਟ ਖਸੁੱਟ ਕਰਕੇ ਉਸ ਗੱਲ ਦਾ ਠੀਕਰਾ ਐਮਐਲਏ ਦੇ ਸਿਰ ਦੇ ਉੱਤੇ ਭੰਨ ਕੇ ਦੂਸਰੇ ਪਾਸੇ ਇੱਕ ਮੁਰਗੀ ਨਵੀਂ ਤਿਆਰ ਕਰ ਲਈ। ਮੁਰਗੀ ਤੋਂ ਇਹਨਾਂ ਨੇ ਆਪਣੀ ਜਿਹੜੀ ਉਹਦੇ ਜਿਹੜੇ ਖੱਲ ਲਾਉਣੀ ਸੀ, ਉਹ ਇਹਨਾਂ ਨੇ ਖੱਲ ਲਾ ਲੈਣੀ। ਦਿੱਲੀ ਵਾਲੇ ਮਹਿਮੂਦ ਗਜਨਵੀ ਔਰ ਜਿਹੜੇ ਅਹਿਮਦ ਸ਼ਾਹ ਅਬਦਾਲੀ ਉੱਥੋਂ ਦਿੱਲੀ ਤੋਂ ਆਇਆ ਧਾੜਵੀ ਲੁੱਟਣ ਵਾਸਤੇ ਪੰਜਾਬੀਆਂ ਦੇ ਖੂਨ ਪਸੀਨੇ ਦੀ ਕਮਾਈ, ਪੰਜਾਬੀਆਂ ਦਾ ਇਹਨਾਂ ਨੇ ਬਾਲ ਵੀ ਨਹੀਂ ਛੱਡਣਾ। ਢਿੱਲੋਂ ਸਾਹਿਬ, ਤੁਸੀਂ ਦੇਖਿਓ ਪੰਜਾਬ ਦੀ ਉਹ ਦੁਰਦਸ਼ਾ ਕਰਤੀ ਇਸ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਕਹਾਉਂਦੀ ਸੀ ਖਾਸ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਇਹਨਾਂ ਨੇ ਪੰਜਾਬ ਦੇ ਕੁਦਰਤੀ ਸਰੋਤਾਂ ਦੀ ਲੁੱਟ ਕਰ ਲਈ। ਇਹਨਾਂ ਨੇ ਇੱਥੇ ਚਾਹੇ ਉਹ ਰੇਤੇ ਦੇ ਹੋਵੇ, ਸੈਂਡ ਮਾਫੀਆ, ਲੈਂਡ ਮਾਫੀਆ, ਸ਼ਰਾਬ ਮਾਫੀਆ, ਹਰ ਤਰ੍ਹਾਂ ਦਾ ਮਾਫੀਆ ਜਿਹਦੀ ਪੁਸ਼ਤ ਪਨਾਹੀ ਅੱਜ ਆਮ ਆਦਮੀ ਪਾਰਟੀ ਦੇ ਲੀਡਰ ਔਰ ਕੇਜਰੀਵਾਲ ਕਰਦੇ।
ਇੱਥੇ ਇਹ ਜ਼ਰੂਰ ਦੱਸ ਦਿਓ, ਇਹ ਸੱਚਾਈ ਹੈ ਕਿ ਖਰੜ ਹਲਕੇ ਦੇ ਵਿੱਚ ਜਿਹੜਾ ਮਾਈਨਿੰਗ ਮਾਫੀਆ ਸੀਗਾ, ਉਹ ਵੀ ਬੀਬੀ ਅਨਮੋਲ ਗਗਨ ਮਾਨ ਵੱਲੋਂ ਚਲਾਇਆ ਜਾਂਦਾ ਸੀ?
100% 100% ਇੱਥੇ ਸ਼ਰੇਆਮ ਜਿਹੜਾ ਲੈਂਡ ਜਿਹੜਾ ਚੱਲਦਾ, ਇੱਥੇ ਮਾਈਨਿੰਗ ਦਾ ਮਾਮਲਾ ਚੱਲਦਾ। ਖਿਜ਼ਰਾਬਾਦ ਇੱਥੇ ਨੇੜੇ ਪਿੰਡ ਹੈ ਔਰ ਇਸ ਕੰਸਟੀਚੁਐਂਸੀ ਦਾ ਪਿੰਡ ਹੈ। ਅੱਜ ਤੱਕ ਦੁਹਾਈ ਪਾਉਂਦੇ ਨੇ। ਮੈਂ ਕਹਿੰਦਾ ਤੁਹਾਨੂੰ ਅਖਬਾਰੀ ਬਿਆਨਾਂ ਤੋਂ ਸਿਵਾਏ ਇਹਨਾਂ ਦਾ ਕੰਮ ਹੈ ਕਿ ਗੰਜਿਆਂ ਨੂੰ ਕੰਘੀ ਵੇਚਣੀ, ਇਹਨਾਂ ਨੂੰ ਮਾਰਕੀਟਿੰਗ ਕਰਨੀ ਆਉਂਦੀ। ਇਹਨਾਂ ਦੀ ਜਿਹੜੀ ਕਾਉਂਸਲਿੰਗ ਇਸ ਢੰਗ ਦੇ ਨਾਲ ਦਿੱਲੀ ਦੇ ਧਾੜਵੀਆਂ ਵੱਲੋਂ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਲੋਕਾਂ ਨੂੰ ਕਿਵੇਂ ਪਸਮਾਉਣਾ, ਕਿਵੇਂ ਭਰਮਾਉਣਾ, ਕਿਵੇਂ ਗੁੰਮਰਾਹ ਕਰਨਾ। ਇਹ ਲੋਕਾਂ ਨੂੰ ਤਾਂ ਇਹਨਾਂ ਨੇ, ਮੈਂ ਕਹਿੰਦਾ ਜੀ ਤੁਸੀਂ ਦੇਖਦੇ ਰਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ, ਇਕੱਲੇ ਖਰੜ ਦੇ ਨਾਲ ਨਾਲ ਸਮੁੱਚੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਲੋਕ ਅੱਜ ਇਹਨਾਂ ਨੇ ਪੰਜਾਬ ਦੇ ਲੋਕ 30 ਸਾਲ ਪਿੱਛੇ ਲਾਤੇ। ਇਹ ਸਰਕਾਰ ਦਾ 5 ਸਾਲ ਦੇ ਕਾਰਜਕਾਲ ਦੇ ਵਿੱਚ ਪੰਜਾਬ ਦੀ ਜਿਹੜੀ ਦੁਰਦਸ਼ਾ ਹੈ ਉਹ 30 ਸਾਲ ਤੋਂ ਵੀ ਬਦਤਰ ਹੋ ਗਈ।
ਜਿਹੜੇ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਹੈ, ਉਹ ਲੋਕ ਕੀ ਸੋਚਦੇ ਨੇ ਜੀ?
ਉਹ ਸੋਚਦੇ ਨੇ, ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ। ਉਹਨਾਂ ਨੇ ਤਾਂ ਇਨਕਲਾਬ ਦੇ ਨਾਂ ਤੇ, ਉਹਨਾਂ ਨੇ ਤਾਂ ਪੰਜਾਬ ਦੇ ਵਿੱਚ ਸਿਆਸੀ ਬਦਲਾਅ ਦੇ ਨਾਂ ਤੇ, ਉਹਨਾਂ ਨੇ ਤਾਂ ਪੰਜਾਬ ਨੂੰ ਰੰਗਲਾ ਬਣਾਉਣ ਦੀ ਆਸ ਦੇ ਵਿੱਚ ਇਹਨਾਂ ਨੂੰ ਆਪ ਮੁਹਾਰੇ ਲੋਕਾਂ ਨੇ ਵੋਟਾਂ ਪਾਤੀਆਂ। ਔਰ ਮੈਂ ਤੁਹਾਨੂੰ ਦੱਸਦਾ ਇਹ ਇਸ ਕਾਬਿਲ ਨਹੀਂ ਹੈਗੇ। ਇਹਨਾਂ ਦਾ ਇੱਕੋ ਇੱਕ ਮਨੋਰਥ ਸੀ, ਕਿਉਂਕਿ ਇਹਨਾਂ ਨੂੰ ਮਾਰਕੀਟਿੰਗ ਕਰਨੀ ਆਉਂਦੀ ਹੈ। ਕੋਈ ਦੇਖੋ ਗਾਉਣ ਵਾਲੇ, ਕੋਈ ਨਚਾਰ, ਕੋਈ ਭੰਡ, ਕੋਈ ਲੋਕਾਂ ਨੂੰ ਤਾੜੀਆਂ ਮਰਾਉਣ ਵਾਲੇ, ਚੁਟਕਲੇ ਸੁਣਾਉਣ ਵਾਲੇ, ਲੋਕਾਂ ਦਾ ਮਨੋਰੰਜਨ ਕਰਨ ਵਾਲੇ। ਦੇਖੋ ਤੁਸੀਂ ਆਪ ਇਸ ਗੱਲ ਬਾਰੇ ਢਿੱਲੋਂ ਸਾਹਿਬ ਵਾਕਫ ਹੋ, ਜਿਹੜਾ ਵਿਧਾਨ ਸਭਾ ਦੀ ਪਵਿੱਤਰ ਸਦਨ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਖੜ ਕੇ ਮਿਮਿਕਰੀ ਕਰਦੇ ਆ, ਉੱਥੇ ਜਾ ਕੇ ਇਸ ਤਰ੍ਹਾਂ ਦੀ ਲੜਾਈ ਝਗੜਾ ਜਿਵੇਂ ਪਿੰਡ ਦੀਆਂ ਗਲੀਆਂ ਦੇ ਵਿੱਚ ਜਿਹੜੀਆਂ ਔਰਤਾਂ ਆਪਸ ਦੇ ਵਿੱਚ ਪਿੰਡਾਂ ਦੀਆਂ ਲੜਾਈ ਕਰਦੀਆਂ ਨੇ, ਇਸ ਕਦਰ ਇਹਨਾਂ ਨੇ ਹਾਲਾਤ ਉਹ ਵਿਧਾਨ ਸਭਾ ਦੇ ਬਣਾਤੇ। ਨਾ ਕੋਈ ਚੱਜ ਦੀ ਗੱਲ, ਨਾ ਪੰਜਾਬੀਆਂ ਦੇ ਪੱਲੇ ਕੋਈ ਸੁੱਖ ਪਾਇਆ, ਨਾ ਪੰਜਾਬੀਆਂ ਨੂੰ ਕੋਈ ਸੁਵਿਧਾ ਦਿੱਤੀ ਹੈ, ਨਾ ਪੰਜਾਬ ਦੇ ਭਵਿੱਖ ਨੂੰ ਬਣਾਉਣ ਦੀ ਕੋਈ ਗੱਲ ਕੀਤੀ ਹੈ। ਸਿਰਫ ਲੁੱਟਣ, ਝੂਠ ਮਾਰਨ, ਤਾੜੀਆਂ ਵਜਾਉਣ, ਚੁਟਕਲੇ ਸੁਣਾਉਣ, ਇਸ ਤੋਂ ਸਿਵਾਏ ਇਹਨਾਂ ਨੇ ਪੰਜਾਬੀਆਂ ਨੂੰ ਕੱਖ ਨਹੀਂ ਦਿੱਤਾ। ਅੱਜ ਲੋਕ ਇਹਨਾਂ ਤੋਂ ਪਰੇਸ਼ਾਨ ਹੈ। ਉੱਥੇ ਮੈਂ ਇਸ ਗੱਲ ਦਾ ਵੀ ਜ਼ਿਕਰ ਕਰਦੇ ਹਾਂ, ਜਿਹੜੀਆਂ ਤਤਕਾਲੀ ਹਕੂਮਤਾਂ ਸੀ, ਸਰਕਾਰਾਂ ਤੋਂ ਲੋਕ ਦੁਖੀ ਹੋ ਕੇ ਸਰਕਾਰ ਦਾ ਟਾਈਮ ਪੂਰਾ ਹੋਣ ਤੋਂ 2 ਮਹੀਨੇ ਪਹਿਲਾਂ ਸਰਕਾਰ ਦੀ ਵਿਰੋਧਤਾ ਕਰਦੇ ਸੀ। ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਕੱਟੜ ਬੇਈਮਾਨ ਹਕੂਮਤ ਦੇ ਖਿਲਾਫ ਕਰੀਬ 2 ਸਾਲ ਤੋਂ ਵੱਧ ਦੇ ਸਮੇਂ ਤੋਂ ਵੀ ਜ਼ਿਆਦਾ ਸਮੇਂ ਦੇ ਨਾਲ ਇਹਨਾਂ ਦੀ ਜਿਹੜੀ ਵਿਰੋਧਤਾ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਈ, ਕਿਉਂਕਿ ਇਹਨਾਂ ਨੇ ਕਿਸਾਨ ਕੋਹ ਕੋਹ ਕੇ 19 ਮਾਰਚ 2025 ਨੂੰ ਜਿਹੜਾ ਖਨੌਰੀ ਔਰ ਸ਼ੰਭੂ ਬਾਰਡਰਾਂ ਤੇ ਕੋਹ ਕੋਹ ਕੇ ਕੁੱਟੇ। ਇਹਨਾਂ ਨੇ ਜਿਹੜੇ ਮਜ਼ਦੂਰ ਸੀ ਉਹਨਾਂ ਦੀ ਕੋਈ ਬਾਤ ਨਹੀਂ ਪੁੱਛੀ। ਆ ਜਿਹੜੇ ਤੁਹਾਡੇ ਮੁਲਾਜ਼ਮ ਹੈ ਉਹਨਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਉਹਨਾਂ ਦਾ ਜਿਹੜਾ ਕਚੂਮਰ ਕਰਤਾ, ਉਹਨਾਂ ਦੀਆਂ ਚੁੰਨੀਆਂ ਰੋਲਤੀਆਂ। ਇਹ ਤਾਂ ਕਹਿੰਦੇ ਸੀ ਕਿ ਇਸ ਦਾ ਕਿਸੇ ਨੂੰ ਧਰਨਾ ਨਹੀਂ ਲਾਉਣ ਦੇਣਾ, ਇਹ ਤਾਂ ਕਹਿੰਦੇ ਸੀ ਕਿ ਕਿਸੇ ਨੂੰ ਅਸੀਂ ਟੈਂਕੀ ਦੇ ਉੱਤੇ ਚੜ੍ਹਨ ਨਹੀਂ ਦੇਣਾ, ਇਹ ਤਾਂ ਕਹਿੰਦੇ ਸੀ ਕਿ ਤੁਸੀਂ ਮਤਲਬ ਇੱਥੇ ਤਾਂ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ। ਅੱਜ ਮੈਂ ਕਹਿੰਦਾ ਜੀ ਮੈਂ ਤੁਹਾਨੂੰ ਕੀ ਕਵਾਂ, ਮੈਨੂੰ ਤਾਂ ਇਹਨਾਂ ਦੇ ਬਾਰੇ ਗੱਲ ਕਰਦਿਆਂ ਵੀ ਸ਼ਰਮ ਮਹਿਸੂਸ ਹੋ ਰਹੀ ਹੈ ਕਿ ਅਸੀਂ ਕਿਹਨਾਂ ਨੂੰ ਆਪਣਾ ਲੀਡਰ ਬਣਾ ਲਿਆ, ਜਿਨ੍ਹਾਂ ਦੇ ਨਾ ਰਤ ਦੇ ਵਿੱਚ ਸਿਆਸਤ ਹੈ, ਨਾ ਰਤ ਦੇ ਵਿੱਚ ਸੇਵਾ ਹੈ। ਇਹ ਤਾਂ ਝੂਠ ਦਾ ਪਲੰਦਾ ਹੈ ਜੀ। ਇਹ ਲੋਕ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰਦੇ ਆ। ਮੁੜ ਕੇ ਜਿਹੜੀਆਂ ਟ੍ਰੈਡੀਸ਼ਨਲ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਹੈਗੀਆਂ, ਸਿਆਸੀ ਪਾਰਟੀਆਂ, ਉਹਨਾਂ ਵੱਲ ਲੋਕਾਂ ਦਾ ਮੁੜ ਕੇ ਰੁਖ ਹੋ ਗਿਆ।
ਬਿਲਕੁਲ ਜੀ, ਇਹ ਸਰਦਾਰ ਸਾਹਿਬ 5 ਮਿੰਟਾਂ 'ਚ ਐਮਐਸਪੀ ਦਿਵਾਉਣ ਵਾਲੀ ਬੀਬੀ ਕਹਿੰਦੇ ਵਿਧਾਇਕੀ ਦੇ ਅਹੁਦੇ ਤੋਂ ਵੀ ਅਸਤੀਫਾ ਦੇਗੀ, ਇਹਦੇ ਪਿੱਛੇ ਕਾਰਨ ਕੀ ਲੱਗਦਾ ਜੀ?
ਦੇਖੋ ਜੀ, ਕਾਰਨ ਇਹ ਹੈ ਢਿੱਲੋਂ ਸਾਹਿਬ, ਇਹ ਜਿਹੜਾ ਅਸਤੀਫਾ ਦਿੱਤਾ ਨਾ ਗਗਨ ਮਾਨ ਜੀ ਨੇ, ਇਹ ਪਹਿਲਾਂ ਹੀ ਸਾਜ਼ਿਸ਼ ਹੈ। ਤੁਹਾਨੂੰ ਪਤਾ ਹੋਣਾ ਕੁਝ ਦਿਨ ਪਹਿਲਾਂ ਅਨਮੋਲ ਗਗਨ ਮਾਨ ਜੀ ਕੇਜਰੀਵਾਲ ਸਾਹਿਬ ਨੂੰ ਮਿਲ ਕੇ ਆਏ ਨੇ। ਉਹ ਮਿਲ ਕੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੇਰੀ ਹੋਰ ਕਿਧਰੇ ਪਾਸੇ ਖਰੜ ਹਲਕੇ ਦੇ ਵਿੱਚ ਇੱਕ ਹੋਰ ਕਿਸੇ ਪਾਰਟੀ ਨਾਲ ਕਹਿ ਲਓ, ਆਪਾਂ ਕਿਸੇ ਹੋਰ ਲੀਡਰ ਨਾਲ ਕਹਿ ਲਓ, ਉਹਦੇ ਨਾਲ ਸਾਡੀ ਜਿਹੜੀ ਗੰਢ ਤੁੱਪ ਹੈ, ਸੈਟਿੰਗ ਹੈ, ਉਹ ਹੋ ਰਹੀ ਹੈ ਵੀ ਉਹਦੇ ਨਾਲ ਗੱਲ ਕਰੇ, ਕਿਉਂਕਿ ਇਹਨਾਂ ਦਾ ਜਿਹੜਾ ਕੇਜਰੀਵਾਲ ਹੈ ਉਹ ਹੈ ਇਹਨਾਂ ਦਾ ਮੁੱਖ ਸੇਵਾਦਾਰ ਕਹਾਉਂਦਾ ਜਿਹੜਾ ਲੋਕਾਂ ਦਾ, ਜਿਹੜਾ ਕਿ ਸਭ ਤੋਂ ਵੱਡਾ ਚੋਰ ਹੈ। ਇਹ ਲੋਕ, ਤੁਸੀਂ ਗੱਲ ਕਰ ਰਹੇ ਲੋਕਾਂ ਦੀ, ਲੋਕ ਅੱਜ ਤਰਸ ਰਹੇ ਨੇ ਪਾਣੀ ਨੂੰ, ਲੋਕ ਤਰਸ ਰਹੇ ਨੇ ਸੜਕਾਂ ਨੂੰ, ਲੋਕ ਤਰਸ ਰਹੇ ਨੇ ਬਿਜਲੀ ਨੂੰ, ਲੋਕ ਤਰਸ ਰਹੇ ਨੇ ਆਪਣੇ ਕੰਮਾਂ ਨੂੰ। ਆ ਖਾਸ ਕਰਕੇ ਆਪਾਂ ਖਰੜ ਦੇ ਵਿੱਚ ਖੜੇ ਆਂ, ਪ੍ਰਾਪਰਟੀ ਜਿਹੜਾ ਪ੍ਰਾਪਰਟੀ ਦਾ ਕੰਮ ਹੈ, ਤੁਸੀਂ ਹੈਰਾਨ ਰਹੋਗੇ ਕਿ ਜਿੰਨੇ ਵੀ ਸਾਡੇ ਪ੍ਰਾਪਰਟੀ ਦੇ ਭਰਾ ਕੰਮ ਕਰਦੇ ਆ, ਇਹਨਾਂ ਦੀਆਂ ਰਜਿਸਟਰੀਆਂ ਤਹਿਸੀਲ ਦੇ ਅੰਦਰ ਖਰੜ ਦੇ ਵਿੱਚ ਜਦੋਂ ਤੱਕ ਅਨਮੋਲ ਗਗਨ ਮਾਨ ਇਹਨਾਂ ਦੀ ਕੋਠੀ ਤੋਂ ਫੋਨ ਨਹੀਂ ਆਉਂਦਾ ਸੀ, ਉਦੋਂ ਤੱਕ ਇਹਨਾਂ ਵਿਚਾਰਿਆਂ ਦੀ ਰਜਿਸਟਰੀ ਨਹੀਂ ਹੁੰਦੀ ਸੀ।
ਇਹ ਮਤਲਬ ਖਰੜ ਦੇ ਲੋਕਾਂ ਨੂੰ ਰੱਜ ਕੇ ਲੁੱਟਿਆ ਅਨਮੋਲ ਗਗਨ ਮਾਨ ਨੇ।
ਪੂਰਾ ਰੱਜ ਕੇ ਕੁੱਟਿਆ ਤੇ ਲੁੱਟਿਆ ਇਹਨਾਂ ਨੂੰ, ਵਿਚਾਰਿਆਂ ਨੂੰ ਵੋਟਾਂ ਪਾਈਆਂ। ਇਹਨਾਂ ਨੂੰ ਤਾਂ ਇਹ ਸੀ ਕਿ ਬਦਲਾਅ ਆਊਗਾ। ਇਹ ਲੋਕ ਦੂਜੀਆਂ ਪਾਰਟੀਆਂ ਤੋਂ ਤੰਗ ਸੀ, ਸਾਰੇ ਪੰਜਾਬ ਦੇ ਲੋਕ, ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਕਾਂਗਰਸ, ਅਕਾਲੀ, ਬੀਜੇਪੀ ਤੋਂ ਇਹਨਾਂ ਤੋਂ ਵੀ ਕਿਤੇ ਬਦਤਰ ਹਾਲ ਕਰਨਗੇ। ਉਹ ਲੋਕ ਜਿਹੜੇ ਦੂਜੀਆਂ ਪਾਰਟੀਆਂ, ਘੱਟੋ ਘੱਟ ਉਹਨਾਂ ਦੇ ਕੋਲ ਤਜਰਬਾ ਤਾਂ ਹੈ, ਪਰ ਉਹਨਾਂ ਨੂੰ ਇਹ ਗੱਲ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਨੇ ਲੀਡਰਾਂ ਨੇ, ਇਹਨਾਂ ਦਾ ਮਕਸਦ ਇੱਕੋ ਹੈ। ਕੀ ਮਕਸਦ ਹੈ? ਲੀਡਰੀ, ਐਮਐਲਏ ਲੜੋ, ਬਣਾਤਾ ਐਮਐਲਏ ਲੋਕਾਂ ਨੇ, ਵੋਟਾਂ ਪਾਤੀਆਂ ਵਿਕਾਸ ਦੇ ਨਾਂ ਤੇ। ਆਪਣਾ ਕੰਮ ਕੀ ਹੈ ਹੁਣ? ਪੈਸੇ ਲਓ ਤੇ ਆਪਣਾ ਜਿਵੇਂ ਜੱਟ ਕਹੇ ਕਰਦੇ ਗੰਨਾ ਪੱਟੋ ਤੇ ਆਪਣੇ ਆਪਾਂ ਘਰ ਨੂੰ ਚੱਲੀਏ। ਇਹ ਇਹਨਾਂ ਦਾ ਕੰਮ ਹੈ ਤੇ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਇਹਨਾਂ ਨੂੰ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਇਸ ਕਰਕੇ ਅੱਜ ਤਰਾਸਦੀ ਹੈ, ਦੇਖੋ ਕਿੰਨੀ ਤਰਾਸਦੀ ਹੈ ਸਾਡੇ ਲੋਕਾਂ ਦਾ। ਹੁਣ ਇਲੈਕਸ਼ਨ ਹੋਣਾ ਹੈ, ਬਾਈ ਇਲੈਕਸ਼ਨ ਹੋਊਗਾ, ਇਹ ਖਰਚਾ ਕਿਹਤੇ ਪੈਣਾ ਹੈ? ਇਹ ਸਾਡੇ ਲੋਕਾਂ ਤੇ ਹੀ ਪੈਣਾ ਹੈ ਨਾ, ਸਾਡੇ ਟੈਕਸਾਂ ਤੇ ਪੈਣਾ ਹੈ। ਆਪਣੀ ਮਰਜ਼ੀ ਨਾਲ ਵਿਧਾਇਕ ਨੂੰ ਚੁਣ ਲਓ ਤੇ ਆਪਣੀ ਮਰਜ਼ੀ ਨਾਲ ਉਹਨੂੰ ਅਸਤੀਫਾ ਐਵੇਂ ਨਹੀਂ ਦਿੱਤਾ, ਗਲ 'ਚ ਗੁੱਠਾ ਦੇ ਕੇ ਅਸਤੀਫਾ ਦਵਾਇਆ ਕਿ ਸਾਡੀ ਗੱਲ ਕਿਤੇ ਹੋਰ ਚੱਲ ਰਹੀ ਹੈ ਤੇ ਅਸੀਂ ਅੱਗੇ ਵਾਸਤੇ ਜਿਹੜਾ ਪੈਸਾ ਇਕੱਠਾ ਕਰਨਾ, ਇਲੈਕਸ਼ਨ ਲੜਨੇ ਹੈ 2027 ਦੀ। ਇਹਦੇ ਸਾਰੀ ਜਿਹੜੀ ਗੰਢ ਤੁੱਪ ਹੈ ਇਹ ਹੋਈ ਹੈ। ਇਸ ਕਰਕੇ ਲੋਕ ਅੱਜ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ।
ਅਨਮੋਲ ਗਗਨ ਮਾਨ ਤੋਂ ਅਸਤੀਫਾ ਕਿਉਂ ਦਵਾਇਆ ਗਿਆ ਹੈ? ਕੀ ਉਹਨਾਂ ਵੱਲੋਂ ਕਰਪਸ਼ਨ ਨਹੀਂ ਕੀਤੀ ਜਾਂਦੀ ਸੀ ਜਾਂ ਰੱਜ ਕੇ ਕਰਪਸ਼ਨ ਕੀਤੀ ਜਾਂਦੀ ਸੀ?
ਸਭ ਤੋਂ ਮੇਨ ਗੱਲ ਇਹੀ ਹੈ, ਕਿਉਂਕਿ ਕਰਪਸ਼ਨ ਦੇ ਵਿੱਚ ਸਭ ਤੋਂ ਮੋਹਰੀ ਜਿਹੜਾ ਹਲਕਾ ਰਿਹਾ ਉਹ ਖਰੜ ਹੈ। ਤੁਸੀਂ ਜਿਸ ਮਰਜ਼ੀ ਨੂੰ ਛੇੜ ਕੇ ਪੁੱਛ ਸਕਦੇ ਹੋ ਖਰੜ ਦੇ ਵਸਨੀਕ ਨੂੰ, ਭਾਵੇਂ ਰੇਤਾ ਹੈ, ਭਾਵੇਂ ਇੱਟਾਂ ਹੈ, ਭਾਵੇਂ ਰਜਿਸਟਰੀ ਹੈ, ਭਾਵੇਂ ਕੋਈ ਨਕਸ਼ਾ ਹੈ, ਭਾਵੇਂ ਕੋਈ ਕਾਰਪੋਰੇਸ਼ਨ ਹੈ, ਭਾਵੇਂ ਕੋਈ ਪੁੱਡਾ ਗਮਾਡਾ ਦਾ ਕੋਈ ਵੀ ਕੰਮ ਹੈ, ਜਦੋਂ ਤੱਕ ਇੱਥੋਂ ਅਨਮੋਲ ਗਗਨ ਮਾਨ ਜੀ, ਉੱਥੋਂ ਉਹਨਾਂ ਦਾ ਫੋਨ ਨਹੀਂ ਜਾਂਦਾ, ਉਹਨਾਂ ਦੇ ਪੀਏ ਉਹਨਾਂ ਦੇ ਜਿਹੜੇ ਰੱਖੇ ਹੋਏ ਹੈ ਭਰਾ, ਸਾਰਾ ਪਰਿਵਾਰ ਲੱਗਿਆ ਮੈਂ। ਤੇ ਤੁਹਾਨੂੰ ਮੈਂ ਖਾਸ ਗੱਲ ਇਹ ਦੱਸ ਦਵਾਂ, ਜੇਕਰ ਅੱਜ ਸੀਬੀਆਈ ਜਾਂਚ ਹੋਵੇ ਕਿ ਜਦੋਂ ਅਨਮੋਲ ਗਗਨ ਮਾਨ ਇਲੈਕਸ਼ਨ ਲੜੀ ਸੀ ਉਸ ਸਮੇਂ ਪ੍ਰਾਪਰਟੀ ਤੇ ਅੱਜ ਇਹਨਾਂ ਦੇ ਜਿੰਨੇ ਨਾਲ ਦੇ ਨੇ ਰਿਸ਼ਤੇਦਾਰ, ਸਾਕ ਸੰਬੰਧੀ ਭਾਈ, ਉਹਨਾਂ ਦੀ ਜਿਹੜੀ ਜਾਂਚ ਹੋਵੇ ਤਾਂ ਤੁਹਾਡੇ ਸਾਹਮਣੇ ਆ ਜਾਣਾ। ਜਿਹੜੀ ਜ਼ਮੀਨ ਹੈ ਆ ਨਾਲੇ ਨਾਲ ਆ, ਤੁਹਾਨੂੰ ਪਤਾ ਕਰਾਲੀ ਹਲਕੇ ਦੇ ਵਿੱਚ ਇਹਨਾਂ ਦੀ ਜ਼ਮੀਨ ਹੈ, ਕਿਉਂਕਿ ਰੌਲਾ ਪੈ ਜਾਂਦਾ ਹੁੰਦਾ। ਇਹ ਲੋਕ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਜਦੋਂ ਪਤਾ ਲੱਗਦਾ ਕਿ ਹਾਂਜੀ ਆਹ ਵੀ ਅਨਮੋਲ ਗਗਨ ਮਾਨ ਨੇ ਲੈ ਲਈ, ਇਹ ਵੀ ਲੈ ਲਈ ਅਨਮੋਲ ਗਗਨ ਮਾਨ ਨੇ ਲੈ ਲਈ, ਇਹ ਸਾਰੀ ਲੋਕਾਂ ਦੇ ਪੈਸਿਆਂ ਦੀ ਲੁੱਟ ਤੇ ਕਸੁੱਟ। ਤੇ ਹੁਣ ਆਪਣਾ ਟੈਚੀ ਭਰ ਗਿਆ ਤੇ ਹੁਣ ਆਪਾਂ ਅਸਤੀਫਾ ਦੇ ਕੇ ਤੇ ਲੋਕਾਂ ਨੂੰ ਜਿਹੜਾ ਲਾਰਾ ਲਾਇਆ ਸੀ 5 ਮਿੰਟ ਦੇ ਵਿੱਚ
ਕਹਿੰਦੇ ਸਿਆਸਤ ਵੀ ਛੱਡ ਜਾਣੀ ਜੀ।
ਹੁਣ ਕੀ ਲੈਣਾ ਸਿਆਸਤ ਤੋਂ ਯਾਰ? ਹੁਣ ਬਾਈ ਜੀ ਢਿੱਲੋਂ ਸਾਹਿਬ ਆਪਣੀ ਪੂਰਤੀ ਹੋ ਗਈ, ਜਿਹੜੀ ਆਪਣੀ ਜਿਸ ਕੰਮ ਲਈ ਆਪਾਂ ਆਏ ਸੀ, ਉਹ ਕੰਮ ਆਪਣਾ ਹੋ ਗਿਆ। ਹੁਣ ਲੋਕਾਂ ਤੋਂ ਕਿਆ ਲੈਣਾ? ਖਰੜ ਹਲਕੇ ਦੇ ਲੋਕ ਬੜੇ ਹੀ ਮਿਹਨਤੀ, ਭੋਲੇ ਭਾਲੇ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਨਾਲ ਇਹ ਜਿਹੜੀ ਠੱਗੀ ਹੈ ਇਹ ਹੋਣੀ ਹੈ, ਪਰ ਉਹਨਾਂ ਨਾਲ ਹੋ ਗਈ। ਤੇ ਹੁਣ ਦੁਬਾਰਾ ਫਿਰ ਅਸਤੀਫਾ ਦੇ ਕੇ ਤੇ ਹੁਣ ਜਿਹੜੀ ਹੋਰ ਗੰਢ ਧੁੱਪ ਹੈ ਤੁਹਾਡੇ ਸਾਹਮਣੇ 2-4 ਦਿਨ ਤੇ ਆਏ ਜਾਣੀ ਹੈ।
ਅੱਛਾ, ਜਿਹੜੀ ਕਰਪਸ਼ਨ ਕੀਤੀ ਜਾਂ ਭ੍ਰਸ਼ਟਾਚਾਰ ਕੀਤਾ ਹੈ, ਕੀ ਅਨਮੋਲ ਗਗਨ ਮਾਨ ਤੇ ਵਿਜੀਲੈਂਸ ਦੀ ਕਾਰਵਾਈ ਨਹੀਂ ਹੋਊਗੀ? ਮੰਨਦੇ ਹੋ ਕਿ ਜੇ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਤਾਂ ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ?
ਦੇਖੋ, ਤੁਹਾਡੇ ਸਾਹਮਣੇ ਹੀ ਹੈ।
ਮੈਂ ਤੁਹਾਨੂੰ ਦੱਸਦਾ, ਦੇਖੋ, ਤੁਹਾਡਾ ਸਵਾਲ ਸੀਗਾ ਕਿ ਰਿਜ਼ਾਈਨ ਕਿਉਂ ਕੀਤਾ ਜਾਂ ਰਿਜ਼ਾਈਨ ਕਿਉਂ ਲਿਆ ਗਿਆ। ਇਹਦੇ ਪਿੱਛੇ ਦੋ ਵੱਡੇ ਕਾਰਨ ਨੇ। ਇੱਕ ਤਾਂ ਦੇਖੋ, ਉਹ ਬੜਾ ਸ਼ਾਤਰ ਹੈ ਜਿਹੜਾ ਮਹਿਮੂਦ ਗਜਨਵੀ ਹੈ ਨਾ, ਅਹਿਮਦ ਸ਼ਾਹ ਅਬਦਾਲੀ ਦਿੱਲੀ ਬੈਠਾ ਹੈ, ਉਹ ਬੜਾ ਸ਼ਾਤਰ ਦਿਮਾਗ ਦਾ ਬੰਦਾ ਹੈ। ਉਹਨੇ ਜਿਵੇਂ ਮੇਰੇ ਸਾਥੀ ਨੇ ਇਸ ਗੱਲ ਬਾਰੇ ਜ਼ਿਕਰ ਕੀਤਾ ਕਿ ਇੱਕ ਤਾਂ ਦੂਸਰੀ ਪਾਰਟੀ ਤੋਂ ਗੰਢ ਤੁੱਪ ਕਰਕੇ ਉਸ ਤੋਂ ਜਿਹੜੀ ਨਾਮਾ ਲੈ ਲਿਆ, ਆਪਣੀ ਜੇਬ ਜਿਹੜੀ ਭਰ ਲਈ। ਦੂਸਰੇ ਪਾਸੇ ਜਿਹੜੀ ਲੋਕਾਂ ਦੀ ਵਿਰੋਧਤਾ ਸੀ ਗਗਨ ਮਾਨ ਦੇ ਖਿਲਾਫ, ਕਿਉਂਕਿ ਲੋਕ ਅੱਜ ਬੱਚਾ ਬੱਚਾ ਜਾਣਦਾ ਕਿ ਅਨਮੋਲ ਗਗਨ ਮਾਨ ਨੇ 3.5 ਸਾਲ ਦੇ ਵਿੱਚ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਿਕਾਸ ਦੀ ਬਜਾਏ ਵਿਨਾਸ਼ ਕੀਤਾ। ਸੋ ਲੋਕਾਂ ਦੇ ਵਿੱਚ ਉਹਨਾਂ ਦੀ ਜਿਹੜੀ ਹੈਸੀਅਤ ਹੈ, ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਉਹ ਬੜੀ ਭ੍ਰਿਸ਼ਟ ਹੋ ਗਈ, ਬੇਈਮਾਨ ਹੋ ਗਈ। ਉਹਨਾਂ ਨੇ ਇੱਕ ਦੂਸਰਾ ਮੈਸੇਜ ਇਹ ਦੇਣ ਦੀ ਕੋਸ਼ਿਸ਼ ਕੀਤੀ ਕਿ ਆਹ ਦੇਖੋ ਜੀ, ਇਹ ਜਿਹੜੀ ਕਰਪਟ ਸੀ ਜਾਂ ਇਹਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ, ਅਸੀਂ ਇਹਨੂੰ ਹਟਾਤਾ। ਸੋ ਮੇਰੇ ਕਹਿਣ ਦਾ ਮਤਲਬ ਦੋਹਰੀ ਚਾਲ ਉਹ ਦਿੱਲੀ ਵਾਲੇ ਚੱਲ ਰਹੇ ਆ। ਇੱਕ ਪਾਸੇ ਪੈਸੇ ਕਮਾ ਲਏ, ਦੂਸਰੇ ਪਾਸੇ ਉਹ ਇਹਨੂੰ ਜਿਹੜਾ ਸਾਈਡ ਲਾਈਨ ਕਰਕੇ ਇਹ ਤਾਂ ਲੋਕਾਂ ਦੀ ਹਮਦਰਦੀ ਲੈਣ ਦੀ ਕੋਸ਼ਿਸ਼ 'ਚ ਲੱਗੇ ਹੋਏ ਆ।
ਪਰ ਵਿਜੀਲੈਂਸ ਦੀ ਕਾਰਵਾਈ ਹੋਊਗੀ? ਮੰਨਦੇ ਹੋ ਕਿ ਅਨਮੋਲ ਗਗਨ ਮਾਨ ਤੇ ਵਿਜੀਲੈਂਸ ਦੀ ਕਾਰਵਾਈ ਹੋਊਗੀ ਜਾਂ ਇਹਨੂੰ ਵੀ ਠੰਡੇ ਬਸਤੇ ਪਾ ਦਿੱਤਾ ਜਾਊਗਾ?
ਨਹੀਂ, ਵਿਜੀਲੈਂਸ ਦੀ ਕਾਰਵਾਈ ਕਿਉਂ ਹੋਊਗੀ? ਵਿਜੀਲੈਂਸ ਦੀ ਕਾਰਵਾਈ ਤਾਂ ਇਹਨਾਂ ਦੀ ਹੈ। ਦੇਖੋ, ਸੰਤ ਜਿਹੜਾ ਤੁਹਾਡਾ ਡਾਕਟਰ ਵਿਜੇ ਸਿੰਗਲਾ, ਉਹ ਵੀ ਕਰਪਸ਼ਨ ਦੇ ਮਾਮਲੇ ਦੇ ਵਿੱਚ ਸੀਐਮ ਸਾਹਿਬ ਤਾਂ ਖੁਦ ਕਹਿੰਦੇ ਸੀ ਕਿ ਮੇਰੇ ਕੋਲ ਉਹਨਾਂ ਦੇ ਪੁਖਤਾ ਸਬੂਤ ਹੈ, ਉਹਨਾਂ ਦੀ ਜਿਹੜੀ ਰਿਕਾਰਡਿੰਗ ਹੈ, ਉਹਨਾਂ ਦਾ ਸਾਰਾ ਜਿਹੜਾ ਐਵੀਡੈਂਸ ਮੇਰੇ ਕੋਲ ਆ, ਔਰ ਜਿਹੜੇ ਸੰਬੰਧਿਤ ਠੇਕੇਦਾਰ ਕੋਲੋਂ ਡਾਕਟਰ ਵਿਜੇ ਸਿੰਗਲਾ ਨੇ ਪੈਸੇ ਲਏ ਹੈ, ਉਹ ਸਵੀਕਾਰ ਵੀ ਕਰਕੇ ਗਏ ਆ। ਅੱਜ ਉਹਦਾ ਕੀ ਬਣਿਆ ਜੀ? ਵਿਜੀਲੈਂਸ ਇਹਨਾਂ ਦਾ ਪਿੰਜਰੇ ਦਾ ਤੋਤਾ, ਪੰਜਾਬ ਸਰਕਾਰ ਦਾ ਪਿੰਜਰੇ ਦਾ ਤੋਤਾ, ਲੋਕਲ ਏਜੰਸੀ ਹੈ। ਇਹ ਆਪਣੀ ਸੁਵਿਧਾ ਅਨੁਸਾਰ ਉਹਨੂੰ ਵਰਤਦੇ ਆ। ਜਿਹਨੂੰ ਦਿਲ ਕਰਦਾ ਕਿਸੇ ਦੀ ਕਿੱਟੀ ਮਰੋੜ ਦਿਓ, ਜਿਹਨੂੰ ਦਿਲ ਕਰਦਾ ਕਿਸੇ ਨੂੰ ਛੱਡ ਦਿਓ। ਇਹ ਇੱਥੇ ਕੋਈ ਮਤਲਬ ਜਿਹੜਾ ਰਾਜਾ ਹਰੀਸ਼ ਚੰਦਰ ਦਾ ਰਾਜ ਨਹੀਂ ਚੱਲ ਰਿਹਾ, ਇੱਥੇ ਤਾਂ ਲੁੱਟ ਖਸੁੱਟ ਔਰ ਬੇਈਮਾਨਾ ਚੱਲ ਰਿਹਾ। ਮੈਂ ਕਹਿਣਾ 75 ਸਾਲ ਦੇ ਇਤਿਹਾਸ ਦੇ ਵਿੱਚ ਇਹ ਸਿਆਸਤ ਦਾ ਸਭ ਤੋਂ ਕਰਪਟ, ਸਭ ਤੋਂ ਭ੍ਰਿਸ਼ਟ ਇਹ ਜਿਹੜੀ ਹੁਕਮਰਾਨ ਪਾਰਟੀ ਹੈ। ਲੋਕ ਇਸ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ। 2027 ਦੇ ਵਿੱਚ ਦੇਖਿਓ ਤੁਸੀਂ ਇਹਨਾਂ ਦਾ ਹੁੰਦਾ ਕੀ ਹੈ।
ਸਰਦਾਰ ਸਾਹਿਬ, ਅਨਮੋਲ ਗਗਨ ਮਾਨ ਨੇ ਕਹਿੰਦੇ ਜ਼ਮੀਨ ਬੜੀ ਬਣਾ ਲਈ ਹੈ ਜੀ, ਕਿੰਨੀ ਕੁ ਜ਼ਮੀਨ ਬਣਾ ਲਈ ਹੈ?
ਦੇਖੋ, ਜ਼ਮੀਨ ਬਣਾਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਮੈਂ ਤੁਹਾਨੂੰ ਕੋਈ ਗਿਣਤੀ ਮਿਣਤੀ ਜਾਂ ਮਰਲੇ ਬਿਸਵੇ ਜਾਂ ਕਿੱਲੇ ਉਹ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਪਰ ਮੇਰੀ ਇਹ ਗਰੰਟੀ ਹੈ ਕਿ ਜਦੋਂ ਤੋਂ ਇਲੈਕਸ਼ਨ ਲੜਿਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਤੇ ਅੱਜ ਦੀ ਇਹਨਾਂ ਅਨਮੋਲ ਗਗਨ ਮਾਨ, ਇਹਨਾਂ ਦੇ ਭਰਾ ਤੇ ਬਾਕੀ ਪਰਿਵਾਰ, ਇਹਨਾਂ ਦੀ ਸਾਰਿਆਂ ਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਜਿਵੇਂ ਹੋਰ ਲੋਕਾਂ ਤੋਂ ਆਪਣਾ ਤੋਤਾ ਬੁਲਾਉਂਦੇ ਆ ਨਾ ਫੜਾ ਕੇ ਗਲ ਘੁੱਟ ਕੇ ਲੋਕਾਂ ਦਾ, ਐਵੇਂ ਇਹਨਾਂ ਦੇ ਵੀ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪਤਾ ਲੱਗ ਜਾਊਗਾ। ਤੇ ਨਾਲੇ ਲੋਕ ਜਿਹੜੇ ਵੋਟਾਂ ਪਾਈਆਂ ਲੋਕਾਂ ਨੇ ਵਿਚਾਰਿਆਂ ਨੇ ਭੋਲੇ ਭਾਲੇ, ਉਹਨਾਂ ਲੋਕਾਂ ਨੂੰ ਵੈਸੇ ਪਹਿਲਾਂ ਹੀ ਪਤਾ ਹੈ, ਪਰ ਇਹਦੇ ਨਾਲ ਜਾਂਚ ਦੇ ਨਾਲ ਉਹਨਾਂ ਲੋਕਾਂ ਨੂੰ ਹੋਰ ਪਤਾ ਲੱਗ ਜਾਊਗਾ ਕਿ ਜਿਹੜੀ ਸਾਡੀ ਵਿਧਾਇਕਾ ਦੀ ਜਿਹੜੀ ਕਹਿੰਦੀ ਸੀ ਕਿ ਮੈਂ ਇਮਾਨਦਾਰੀ ਦੀ ਮੂਰਤ ਹੈ, ਮੈਂ ਇਨਕਲਾਬੀ ਹੈ।
ਇਨਕਲਾਬੀ ਆ, ਉਹ ਤਾਂ ਇਨਕਲਾਬੀ ਕਹਿੰਦੇ।
ਤੇ ਇੱਕ ਹੋਰ ਦੱਸੋ ਤੁਹਾਨੂੰ ਗੱਲ ਢਿੱਲੋਂ ਸਾਹਿਬ, ਉਹ ਬਸੰਤੀ ਪੱਗ ਬੰਨ੍ਹ ਕੇ, ਬਸੰਤੀ ਚੁੰਨੀ ਲੈ ਕੇ ਇਹ ਇਨਕਲਾਬੀ, ਇਹ ਬੀਬੀ ਬੜੀ ਸ਼ੁਰੂ ਤੋਂ ਹੀ ਜਦੋਂ ਆਮ ਆਦਮੀ ਪਾਰਟੀ ਹੋਂਦ 'ਚ ਆਈ ਹੈ ਬੜੀ ਚਰਚਾ 'ਚ ਰਹੀ ਹੈ ਤੇ ਹੁਣ ਚਰਚਾ ਇਹਦੇ ਵਿੱਚ ਵੀ ਕਰਪਸ਼ਨ ਦੇ ਵਿੱਚ ਵੀ ਫੁੱਲ ਚਰਚਾ ਤੇ ਹੈ ਤੇ ਤੁਹਾਡੇ ਸਾਹਮਣੇ ਆਣਾ ਕਿ ਇਹਨਾਂ ਦੇ ਕੋਲੋਂ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਜਾਇਦਾਦ ਹੈ ਉਹ ਨਿਕਲਣੀ ਹੈ।
ਖਰੜ ਦੇ ਲੋਕ ਤੁਹਾਨੂੰ ਦੇਖ ਰਹੇ ਨੇ ਤਮਾਮ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਇਲੈਕਸ਼ਨ ਵੀ ਹੋਊਗਾ, ਜ਼ਿਮਨੀ ਚੋਣ ਹੋਊਗੀ, ਖਰੜ ਦੇ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਦੇਖੋ, ਖਰੜ ਦੇ ਲੋਕਾਂ ਨੂੰ ਮੇਰੀ ਇੱਕ ਬੇਨਤੀ ਹੈ, ਉਹ ਸਾਡੇ ਮੇਰੇ ਵਰਗੇ ਹੀ ਸਾਰੇ ਮੇਰੇ ਭੈਣ ਭਰਾ ਹੈ, ਕਿਉਂਕਿ ਦੇਖੋ ਤੁਹਾਡੇ ਕੋਲ ਇੱਕ ਵੋਟ ਦਾ ਹੱਕ ਹੈ। ਇਸ ਵੋਟ ਦੇ ਹੱਕ ਨਾਲ ਆਪਾਂ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਪੜ੍ਹਾਈ ਲਿਖਾਈ ਤੇ ਮੈਡੀਕਲ ਸੁਵਿਧਾਵਾਂ, ਸੜਕਾਂ ਤੇ ਹੋਰ ਆਪਣੀਆਂ ਜਿੰਨੀਆਂ ਵੀ ਆਪਣੀਆਂ ਰੋਜ਼ਮੱਰਾ ਦੀਆਂ ਜ਼ਿੰਦਗੀਆਂ ਦੀਆਂ ਜ਼ਰੂਰਤਾਂ ਹੈ, ਉਹਨਾਂ ਦੇ ਲਈ ਆਪਾਂ ਵੋਟ ਪਾ ਕੇ ਆਪਣਾ ਵਿਧਾਇਕ ਚੁਣਦੇ ਹਾਂ। ਵਿਧਾਇਕ ਆਪਾਂ ਇਸ ਕਰਕੇ ਨਹੀਂ ਚੁਣਦੇ ਕਿ ਵਿਧਾਇਕ ਨੂੰ ਜਿਤਾ ਕੇ ਵੋਟਾਂ ਪਾ ਕੇ ਵਿਧਾਇਕ ਰੇਤੇ 'ਚੋਂ ਪੈਸੇ ਖਾਂਦਾ ਫਿਰੇ, ਵਿਧਾਇਕ ਤਹਿਸੀਲਾਂ 'ਚੋਂ ਪੈਸੇ ਖਾਂਦਾ ਫਿਰੇ, ਵਿਧਾਇਕ ਕਾਰਪੋਰੇਸ਼ਨ 'ਚੋਂ ਪੈਸੇ ਖਾਂਦਾ ਫਿਰੇ। ਇਸ ਕਰਕੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਜੇਕਰ ਆ ਹੁਣ ਜੇਕਰ ਕਿਹਾ ਤਾਂ ਹੋਏ ਗਿਆ, ਹੁਣ ਬਾਈ ਇਲੈਕਸ਼ਨ ਹੋਣੀ ਹੈ, ਅਸਤੀਫਾ ਦੇਤਾ, ਪ੍ਰਵਾਨ ਕਰਨਾ ਨਹੀਂ ਕਰਨਾ ਉਹਨਾਂ ਦੇ ਆਕਾ ਦੀ ਮਰਜ਼ੀ ਹੈ, ਹੋ ਗਿਆ ਸਾਰਾ ਕੁਝ।
ਹੋ ਗਿਆ ਜੀ ਸਾਰਾ।
ਤੇ ਹੁਣ ਤੁਸੀਂ ਜਿਹੜਾ ਆਪਣਾ ਕੋਈ ਵਿਧਾਇਕ ਚੁਣਨਾ ਹੈ, ਆਪਾਂ ਉਹਨੂੰ ਚੁਣੀਏ ਜਿਹੜਾ ਤੁਹਾਡੇ ਦੁੱਖ ਸੁੱਖ ਦਾ ਹਾਮੀ ਹੋਵੇ ਤੇ ਖਾਸ ਕਰਕੇ ਇਮਾਨਦਾਰ ਹੋਵੇ, ਉਸ ਨੂੰ ਆਪਾਂ ਵੋਟਾਂ ਪਾ ਕੇ ਜਿਤਾਈਏ ਤਾਂ ਕਿ ਜਿਹੜਾ
ਅੱਛਾ, ਰਜਿਸਟਰੀਆਂ ਦਾ ਕੰਮ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਇਹ ਵਾਕਿਆ ਅਨਮੋਲ ਗਗਨ ਮਾਨ ਦੀ ਸਿਫਾਰਿਸ਼ ਤੋਂ ਬਿਨਾਂ ਕੋਈ ਰਜਿਸਟਰੀ ਨਹੀਂ ਹੁੰਦੀ ਸੀਗੀ ਜੀ?
ਬਿਲਕੁਲ ਜੀ ਬਿਲਕੁਲ। ਆਹ ਦੇਖੋ ਪਾਲਿਸੀ ਕਿਹੋ ਜਿਹੀ ਬਣਾਈ ਹੈ, ਹਾਸੀ ਦੀ ਗੱਲ ਹੈ। ਸਰਕਾਰ ਨੇ ਜਿਹੜੀ ਪਾਲਿਸੀ ਬਣਾਈ ਹੈ, ਇਹ ਬਣਾਈ ਸੀ ਕਿ ਜਿਹੜੀਆਂ ਅਨਅਥਰਾਈਜ਼ ਕਲੋਨੀ ਹੈ ਉਹਨਾਂ ਦੀਆਂ ਰਜਿਸਟਰੀਆਂ ਬੰਦ ਹੈ, ਪਰ ਇੱਥੇ ਜੇ ਕੋਈ ਪਿੰਡ ਹੈ, ਖਰੜ ਦੇ ਵਿੱਚ ਪਿੰਡ ਕਿੰਨੇ ਸਾਰੇ ਪਿੰਡ ਪੈਂਦੇ ਹੈ, ਉਹਨਾਂ ਦੇ ਜਿਹੜੇ ਇੱਕ ਨੰਬਰ ਹੁੰਦਾ ਬਾੜੇ ਦਾ ਖਸਰਾ ਨੰਬਰ, ਉਹਨਾਂ ਦੀਆਂ ਰਜਿਸਟਰੀਆਂ ਵੀ ਪੈਸੇ ਲੈ ਕੇ ਹੁੰਦੀਆਂ ਸੀ। ਜਦੋਂ ਕਿ ਸਰਕਾਰ ਨੇ ਬੋਰਡ ਲਿਖ ਕੇ ਲਾਏ ਹੋਏ ਨੇ ਹਰ ਇੱਕ ਤਹਿਸੀਲ ਦੇ ਵਿੱਚ ਈਜੀ ਰਜਿਸਟਰੀ, ਬੋਰਡ ਲਾ ਕੇ ਖਾਨਾ ਪੂਰਤੀ ਕਰੀ ਵੀ ਹੈ, ਕੰਧਾਂ ਚਮਕਾਈਆਂ ਵੀ ਹੈ, ਪਰ ਅੰਦਰੋਂ ਗਤੀ ਜਿਹੜੀ ਗੱਲ ਹੈ ਉਹ ਅਨਮੋਲ ਗਗਨ ਮਾਨ ਤੋਂ ਬਿਨਾਂ ਉਹਨਾਂ ਦੀ ਪਰਮਿਸ਼ਨ ਤੋਂ ਕਿਸੇ ਦੀ ਰਜਿਸਟਰੀ ਨਹੀਂ ਹੁੰਦੀ ਸੀ। ਜਦੋਂ ਤੱਕ ਲੋਕ ਹਾੜੇ ਨਹੀਂ ਕੱਢਦੇ ਸੀ, ਉਦੋਂ ਤੋਂ ਪੈਸੇ ਨਹੀਂ ਦਿੰਦੇ ਸੀ, ਉਦੋਂ ਬਾਅਦ ਰਜਿਸਟਰੀ ਹੁੰਦੀ ਸੀ।
ਬਿਲਕੁਲ ਜੀ। ਪੁਰਖਾਲਵੀ ਸਾਹਿਬ, ਅੰਤ ਦੇ ਵਿੱਚ ਖਰੜ ਹਲਕੇ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਮੈਸੇਜ ਕੀ ਦਿਓਗੇ, ਸੁਨੇਹਾ ਕੀ ਦਿਓਗੇ?
ਦੇਖੋ, ਮੈਂ ਤੁਹਾਡੇ ਜਰੀਏ ਸਾਰੇ ਖਰੜ ਹਲਕੇ ਦੇ ਜਿਹੜੇ ਆਪਣੇ ਸਾਥੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਮਾਨਸਾ ਤੋਂ ਆ ਕੇ ਇੱਥੇ ਜਿਹੜੀ ਬਦਲਾਅ ਦੀ ਹਨੇਰੀ ਦੇ ਵਿੱਚ ਇੱਥੋਂ ਜਿੱਤ ਗਏ ਤੇ ਹੁਣ ਸਾਡੇ ਕੋਲ ਸੁਨਹਿਰੀ ਮੌਕਾ ਹੈ। ਭਾਵੇਂ ਇਸ ਬਾਈ ਇਲੈਕਸ਼ਨ ਦੇ ਵਿੱਚ ਸਰਕਾਰ ਨੇ ਬਣਨਾ ਜਾਂ ਸਰਕਾਰ ਨੇ ਗਿਰਨਾ ਨਹੀਂ, ਪਰ ਹਾਂ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਕੇ ਅਸੀਂ ਅਜਿਹੇ ਇੱਕ ਬੰਦੇ ਨੂੰ ਜਿਤਾਈਏ, ਐਸੇ ਲੀਡਰ ਨੂੰ ਜਿਤਾਈਏ ਜਿਹੜਾ ਲੋਕਾਂ ਦੇ ਦੁੱਖਾਂ ਸੁੱਖਾਂ ਦਾ ਮਦਈ ਹੋਵੇ, ਇੱਥੋਂ ਦਾ ਲੋਕਲ ਹੋਵੇ ਔਰ ਇੱਥੋਂ ਦੀ ਜਿਹੜੀ ਜੀਓਗ੍ਰਾਫੀ, ਇੱਥੋਂ ਦੀ ਕੈਮਿਸਟਰੀ, ਇੱਥੋਂ ਦਾ এনवायरमेंਟ ਨੂੰ ਜਾਣਦਾ ਹੋਵੇ, ਜਿਹੜਾ ਲੋਕਾਂ ਦੇ ਨਾਲ ਦਿਨ ਰਾਤ ਖੜਨ ਦੀ ਸਮਰੱਥਾ ਹੈਸੀਅਤ ਰੱਖਦਾ ਹੋਵੇ। ਅਜਿਹੇ ਜਿਹੜੇ ਕੈਂਡੀਡੇਟ ਨੂੰ ਵੋਟਾਂ ਪਾ ਕੇ ਜਿਤਾਈਏ ਤਾਂ ਕਿ ਇੱਕ ਮੈਸੇਜ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਖਰੜ ਹਲਕੇ ਤੋਂ ਜਾਵੇ ਕਿ ਇੱਥੇ ਜਿਹੜਾ ਸੱਤਾ ਧਿਰ ਹੈ ਉਹ ਆਪਣੇ ਡੰਡੇ ਦੇ ਨਾਲ ਇਲੈਕਸ਼ਨ ਜਿੱਤ ਨਹੀਂ ਸਕਦੀ ਤੇ ਨਾ ਜਿੱਤਣ ਦੇਣੀ ਚਾਹੀਦੀ ਹੈ। ਮੈਂ ਲੋਕਾਂ ਨੂੰ ਇਸ ਗੱਲ ਦੀ ਬੇਨਤੀ ਕਰਦਾ।
ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਖਰੜ ਹਲਕੇ ਦੇ ਲੋਕ ਤਾਂ ਜਿਨ੍ਹਾਂ ਨੇ ਆਪਣੇ ਵਿਚਾਰ ਲੋਕਾਂ ਤੱਕ ਪਹੁੰਚਾਏ ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ 5 ਮਿੰਟਾਂ ਦੇ ਵਿੱਚ ਚੁਟਕੀ ਮਾਰ ਕੇ ਐਮਐਸਪੀ ਦਿਵਾਉਣ ਵਾਲੀ ਬੀਬੀ ਅਨਮੋਲ ਗਗਨ ਮਾਨ ਵੱਲੋਂ ਜਿਹੜਾ ਆਪਣੇ ਅਹੁਦੇ ਤੋਂ, ਵਿਧਾਇਕੀ ਦੇ ਤੋਂ ਅਸਤੀਫਾ ਦਿੱਤਾ ਹੈ, ਉਹਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।